ਕੀ ਸੱਚਮੁੱਚ ਬਾਕੀਆਂ ਧਾਤਾਂ ਤੋਂ ਬਣੇ ਕੜੇ ਕੋਈ ਜ਼ਿਆਦਾ ਐਨਰਜੀ ਦਿੰਦੇ ਨੇ ਜਾਂ ਫਿਰ ਸਰਬਲੋਹ ਦਾ ਕੜਾ ਕੇਵਲ ਇੱਕ ਪੁਰਾਤਨਤਾ ਦਾ ਪ੍ਰਤੀਕ ਹੈ ਤਾਂ ਨਹੀਂ ਪਾਇਆ ਜਾ ਰਿਹਾ?
ਜੋ ਕਕਾਰ ਗੁਰੂ ਨੇ ਸਾਡੀ ਝੋਲੀ ਪਾਏ ਹੈ ਨਾ, ਸਾਨੂੰ ਪਤਾ ਲੱਗ ਜਾਵੇ ਕਿ ਇਹਨਾਂ ਦਾ ਸਾਡੇ ਵਾਸਤੇ ਮਹਾਤਮ ਕੀ ਹੈ।
ਬਿਲਕੁਲ।
ਤੇ ਜਿਨ੍ਹਾਂ ਨੇ ਇਸ ਦੇ ਮਹਾਤਮ ਨੂੰ, ਇਸ ਦੇ ਲਾਭਾਂ ਨੂੰ ਨਕਾਰ ਦਿੱਤਾ ਹੈ ਜਾਂ ਮਹਿਸੂਸ ਨਹੀਂ ਕਰ ਸਕੇ, ਉਹ ਰੁਲ ਗਏ ਨੇ। ਇਤਿਹਾਸ ਦੇ ਪੰਨਿਆਂ ਤੇ ਇੱਕ ਐਸੇ ਅਨੰਨ ਸਿੱਖ ਦਾ ਜ਼ਿਕਰ ਆਉਂਦਾ ਏ ਜਿਸ ਦਾ ਇਲਾਕਾ ਉਜੈਨ ਦੀ ਧਰਤੀ ਏ। ਉੱਥੇ ਵਸਣ ਵਾਲਾ ਭਾਈ ਬਿਸੰਬਰ ਦਾਸ ਗੁਰੂ ਦੇ ਨਾਲ ਬੜਾ ਸਨੇਹ ਹੈ ਜੀ। ਆਪਣੇ ਸੁਪੁੱਤਰ ਨੂੰ ਪੰਜ ਸੌ ਰੁਪਈਏ ਦੇ ਕੇ ਤੇ ਸੌ ਰੁਪਈਆ ਉਹਦੇ ਪੁੱਤਰ ਨੇ ਪਾਇਆ ਤੇ ਗੁਰੂ ਘਰ ਵੱਲ ਭੇਜਿਆ ਵੀ ਆ ਦਸਵੰਦ, ਆ ਮਾਇਆ ਦਾ ਗੱਫਾ ਜਿਹੜਾ ਏ, ਕਲਗੀਆਂ ਵਾਲੇ ਪਾਤਸ਼ਾਹ ਦੇ ਹਜ਼ੂਰ ਰੱਖ ਕੇ ਦਸ਼ਮੇਸ਼ ਪਿਤਾ ਦੇ ਹਜ਼ੂਰ ਪਹੁੰਚਾ ਕੇ ਦਸ਼ਮੇਸ਼ ਪਿਤਾ ਦੀਆਂ ਖੁਸ਼ੀਆਂ, Sikhi ਪ੍ਰੇਮ ਲੈ ਕੇ ਆਵੀਂ, ਜਿਹੜਾ ਉਸ ਮਾਲਕ ਦੇ ਨਾਲ ਸਾਨੂੰ ਹੋਰ ਨੇੜੇ ਕਰ ਸਕੇ। ਜਦੋਂ ਉਜੈਨ ਤੋਂ ਤੁਰਿਆ ਏ ਭਾਈ ਬਿਸੰਬਰ ਦਾਸ ਦਾ ਸੁਪੁੱਤਰ ਤੇ ਸਾਹਿਬਾਂ ਦੇ ਕੋਲ ਆਇਆ, ਆ ਕੇ ਛੇ ਸੌ ਰੁਪਈਆ ਰੱਖਿਆ। ਮਨ ਵਿੱਚ ਭਾਵਨਾ ਪੈਦਾ ਹੋਈ, ਸ਼ਾਇਦ ਸਾਹਿਬ ਬਹੁਤ ਵੱਡੀ ਸਾਨੂੰ ਦੌਲਤ ਦੇਣਗੇ, ਬਦਲੇ ਦੇ ਵਿੱਚ ਕੋਈ ਚੰਗੀਆਂ ਚੀਜ਼ਾਂ ਮਿਲਣਗੀਆਂ। ਕਲਗੀਆਂ ਵਾਲੇ ਪਾਤਸ਼ਾਹ ਉਹਨਾਂ ਦੇ ਅੰਦਰ ਦੀ ਜਾਣਨ ਵਾਲੇ ਵੀ ਇਹਦੇ ਅੰਦਰ ਕੀ ਵਾਪਰ ਰਿਹਾ ਹੈ।
ਜੀ।
ਮੇਰੇ ਪਾਤਸ਼ਾਹ ਨੇ ਬਿਸੰਬਰ ਦਾਸ ਦੇ ਪੁੱਤਰ ਨੂੰ ਬਦਲੇ ਦੇ ਵਿੱਚ ਕੀ ਦਿੱਤਾ ਹੈ? ਕਿਹਾ ਜੀ ਤੁਸੀਂ ਇੱਕ ਕੜਾ ਦਿੱਤਾ ਹੈ ਜੀ ਸਰਬਲੋਹ ਦਾ। ਵੇਖਿਓ, ਇੱਕ ਸਰਬਲੋਹ ਦਾ ਕੜਾ ਦਿੱਤਾ ਹੈ ਤੇ ਨਾਲ ਖੁਸ਼ੀਆਂ ਤੇ ਪ੍ਰੇਮ ਦੀ ਭੇਟਾ ਦਿੱਤੀ ਆ ਵੀ ਇਹ ਜਿਹੜੀ ਬਖਸ਼ਿਸ਼ਾਂ ਕੀਤੀਆਂ ਜੀ ਪ੍ਰੇਮ ਦੀਆਂ, ਵੀ ਤੁਹਾਡੇ ਤੇ ਪ੍ਰੇਮ ਦੀ ਵਰਖਾ ਹੋਵੇਗੀ, ਤੁਸੀਂ ਖੁਸ਼ੀਆਂ ਦੇ ਪਾਤਰ ਬਣੋਗੇ। ਤੇ ਮਨ ਵਿੱਚ ਉਹਦੇ ਸ਼ਿਕਵਾ ਆਇਆ, ਕਹਿਣ ਲੱਗਾ ਇਹ ਪਾਤਸ਼ਾਹ ਸ਼ਿਕਾਰ ਖੇਡਦੇ ਨੇ, ਸ਼ਾਹੀ ਠਾਠ ਬਾਠ ਦੇ ਨਾਲ ਰਹਿੰਦੇ ਨੇ, ਉੱਚਾ ਸਿੰਘਾਸਣ ਲੱਗਦਾ ਏ, ਬੜਾ ਕੁਝ ਸਾਹਿਬਾਂ ਦੇ ਕੋਲ ਆ, ਮੈਂ ਛੇ ਸੌ ਰੁਪਈਆ ਭੇਟਾ ਰੱਖੀ ਆ, ਬਦਲੇ ਦੇ ਵਿੱਚ ਮੈਨੂੰ ਇੱਕ ਆ ਸਰਬਲੋਹ ਦਾ ਕੜਾ ਦੇ ਦਿੱਤਾ ਹੈ ਤੇ ਆ ਜਾਂ ਕਹਿ ਦਿੱਤਾ ਜੀ ਤੁਹਾਨੂੰ ਖੁਸ਼ੀਆਂ ਜਿਹੜੀਆਂ ਉਹ ਦਿੱਤੀਆਂ ਜਾਂਦੀਆਂ। ਇਹਨਾਂ ਚੀਜ਼ਾਂ ਦੀ ਕੀਮਤ ਉਹ ਸਮਝ ਨਾ ਸਕਿਆ ਤੇ ਰਸਤੇ ਵਿੱਚ ਉਸਨੇ ਸ਼ਿਕਵਾ ਕੀਤਾ ਕਿਸੇ ਸਿੱਖ ਦੇ ਨਾਲ, ਮੈਂ ਛੇ ਸੌ ਰੁਪਈਆ ਰੱਖਿਆ ਸੀ, ਗੁਰੂ ਨੇ ਮੈਨੂੰ ਦਿੱਤਾ ਹੀ ਕੁਝ ਨਹੀਂ, ਬਦਲੇ ਦੇ ਵਿੱਚ ਆ ਕੜਾ ਦੇ ਦਿੱਤਾ ਹੈ ਤੇ ਕੁਝ ਗੱਲਾਂ ਬਾਤਾਂ ਮੇਰੇ ਨਾਲ ਕਰ ਲਈਆਂ ਏ।
ਕੜਾ ਦੇਤਾ ਮੈਨੂੰ।
ਪਰ ਕਹਿੰਦਾ ਜੀ ਮੈਂ ਕੀ ਘਰ ਲੈ ਕੇ ਜਾਵਾਂਗਾ? ਸਿੱਖ ਨੇ ਕਿਹਾ ਇਹ ਦਾਤਾਂ ਤੂੰ ਘਰ ਲੈ ਕੇ ਜਾ, ਸਤਿਗੁਰਾਂ ਦੀਆਂ ਖੁਸ਼ੀਆਂ ਦਾ ਪਾਤਰ ਬਣੇਗਾ। ਕਹਿਣ ਲੱਗਾ ਮੈਂ ਘਰ ਲਿਜਾਣਾ ਕੀ ਆ, ਮੈਂ ਵੇਚਣੀ ਹੈ। ਵੇਖੋ ਉਹ ਸਮਝ ਨਹੀਂ ਸਕਿਆ ਸਰਬਲੋਹ ਦੇ ਕੜੇ ਦੀ ਮਹਾਨਤਾ ਤੇ ਉਹਨੇ ਵੇਚਣ ਦਾ ਮਨ ਬਣਾ ਲਿਆ।
ਕਿਆ ਬਾਤ।
ਧਿਆਨ ਸਿੰਘ ਨਾਂ ਦਾ ਸਿੱਖ ਹੈ ਜੀ, ਜਿਸ ਨੇ ਕਿਹਾ ਵੀ ਪੰਜ ਸੌ ਰੁਪਈਆ ਤੇਰੇ ਬਾਪ ਨੇ ਦਿੱਤਾ ਹੈ, ਸੌ ਤੂੰ ਦਿੱਤਾ ਹੈ, ਤੇ ਨਾਲ ਮੈਂ ਪੰਜ ਰੁਪਈਏ ਵਿਆਜ ਦੇਵਾਂਗਾ, ਜਿਹੜਾ ਤੂੰ ਗੁਰੂ ਨੂੰ ਦੇ ਕੇ ਆਇਆ ਛੇ ਸੌ ਰੁਪਈਆ, ਮੈਂ ਤੈਨੂੰ ਇਕੱਲਾ ਛੇ ਸੌ ਨਹੀਂ ਦੇਵਾਂਗਾ। ਮੈਂ ਮਹਿਸੂਸ ਕਰਦਾ ਹਾਂ ਵੀ ਕਿਸ ਤਰ੍ਹਾਂ ਸਿੱਖ ਨੇ ਛੇ ਸੌ ਰੁਪਈਆ ਉਹਨਾਂ ਸਮਿਆਂ ਦੇ ਵਿੱਚ ਇਕੱਠਾ ਕੀਤਾ ਹੋਵੇਗਾ ਭੱਜ ਦੌੜ ਕੇ।
ਜੀ।
ਛੇ ਸੌ ਪੰਜ ਰੁਪਈਏ ਇਕੱਠੇ ਕਰਕੇ ਉਹਨੇ ਕਿਹਾ ਜਿਹੜੀਆਂ ਸਾਹਿਬ ਨੇ ਖੁਸ਼ੀਆਂ ਦਿੱਤੀਆਂ ਏ ਉਹ ਵੀ ਦੇ ਦੇ, ਤੇ ਜਿਹੜਾ ਸਰਬ ਲੋਹ ਦਾ ਕੜਾ ਦਿੱਤਾ ਉਹ ਵੀ ਦੇ ਦੇ। ਛੇ ਸੌ ਪੰਜ ਰੁਪਈਏ ਦੇ ਕੇ ਧਿਆਨ ਸਿੰਘ ਨਾਂ ਦੇ ਸਿੱਖ ਨੇ ਇਹ ਸਾਰਾ ਕੁਝ ਬਿਸੰਬਰ ਦਾਸ ਦੇ ਪੁੱਤਰ ਕੋਲੋਂ ਖਰੀਦ ਲਿਆ। ਤੇ ਜਦੋਂ ਬਿਸੰਬਰ ਦਾਸ ਦਾ ਪੁੱਤਰ ਵਾਪਸ ਆਪਣੇ ਪਿਤਾ ਕੋਲ ਗਿਆ, ਉਹਨੇ ਕਿਹਾ ਹਾਂ ਕੀ ਖੱਟੀ ਖੱਟ ਕੇ ਲਿਆਇਆ ਏਂ? ਉਹਨੇ ਦੱਸਿਆ ਜੀ ਗੁਰੂ ਨੂੰ ਛੇ ਸੌ ਰੁਪਈਆ ਮੱਥਾ ਟੇਕਿਆ ਸੀ ਤੇ ਉਹਨੇ ਮੈਨੂੰ ਆ ਇੱਕ ਸਰਬ ਲੋਹ ਦਾ ਕੜਾ ਦੇ ਦਿੱਤਾ, ਕੁਝ ਇੱਦਾਂ ਕਹਿੰਦੇ ਵੀ ਬਖਸ਼ਿਸ਼ ਹੋਏਗੀ ਤੁਹਾਡੇ ਉੱਤੇ। ਗੁਰੂ ਦੇ ਬਚਨ ਜਿਹੜੇ ਸੀ ਮੈਨੂੰ ਥੋੜ੍ਹੇ ਲੱਗਦੇ ਸੀ, ਮੈਂ ਰਸਤੇ ਵਿੱਚ ਛੇ ਸੌ ਪੰਜਾਹ ਰੁਪਈਆਂ ਦੇ ਵਿੱਚ ਵੇਚ ਆਇਆ ਏ। ਉਹਦਾ ਮੱਥਾ ਠਣਕਿਆ, ਉਹਨੇ ਕਿਹਾ ਪੁੱਤਰ ਤੈਨੂੰ ਕੰਚਨ ਦਾ ਵਪਾਰ ਕਰਨ ਵਾਸਤੇ ਭੇਜਿਆ ਸੀ, ਤੂੰ ਕੱਚ ਦਾ ਵਪਾਰ ਕਰਕੇ ਆ ਗਿਆ। ਤੈਨੂੰ ਹੀਰੇ ਮੋਤੀਆਂ ਦਾ ਵਪਾਰ ਕਰਨ ਵਾਸਤੇ ਭੇਜਿਆ ਸੀ ਤੇ ਤੂੰ ਆਪਣੇ ਛੇ ਸੌ ਨੂੰ ਛੇ ਹਜ਼ਾਰ ਰੁਪਈਆ ਜਾਂ ਤਿੰਨ ਹਜ਼ਾਰ ਰੁਪਈਆ, ਤੂੰ ਕਹਿੰਦਾ ਮੈਂ ਬਹੁਤ ਵੱਡੀ ਖੱਟੀ ਖੱਟ ਕੇ ਲਿਆਇਆ ਰਸਤੇ ਦੇ ਵਿੱਚ ਵਪਾਰ ਕਰਕੇ। ਪਰ ਯਾਦ ਰੱਖ ਜਿਹੜੀ ਗੁਰੂ ਦੀ ਰਹਿਮਤ ਸੀ, ਕਿਹੜੀ ਰਹਿਮਤ? ਸਰਬਲੋਹ ਦਾ ਕੜਾ ਤੇ ਗੁਰੂ ਵੱਲੋਂ ਦਿੱਤੇ ਹੋਏ ਬਚਨ, ਤੇਰੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਖੇੜੇ ਆਨੰਦ ਆਵੇਗਾ, ਉਹਨਾਂ ਨੂੰ ਤੂੰ ਵੇਚ ਆਇਆ ਏ।
ਕੜਾ, ਬਿਲਕੁਲ।
ਗੁਰੂ ਦੇ ਦਰ ਤੋਂ ਪ੍ਰਾਪਤ ਹੋਈ ਦਾਤ ਦੀ ਤੂੰ ਕੀਮਤ ਨਹੀਂ ਪਾ ਸਕਿਆ, ਸਮਝ ਨਹੀਂ ਸਕਿਆ ਕੀਮਤ ਨੂੰ। ਤੇ ਮੈਂ ਮਹਿਸੂਸ ਕਰਦਾ ਵੀ ਅੱਜ ਵੀ ਸੰਸਾਰ ਦੇ ਅੰਦਰ ਇਹਨਾਂ ਪੰਜਾਂ ਕਕਾਰਾਂ ਦੀ ਜਿਹੜੀ ਮਹਾਨਤਾ, ਪੰਜਾਂ ਕਕਾਰਾਂ ਦਾ ਜਿਹੜਾ ਹੈਗਾ ਸੀ ਮਹੱਤਵ, ਉਹਨੂੰ ਅਸੀਂ ਸਮਝ ਹੀ ਨਹੀਂ ਸਕੇ। ਉਹ ਇਹਨਾਂ ਕਕਾਰਾਂ ਤੇ ਅਸੀਂ ਜਿਹੜਾ ਫਖਰ ਮਹਿਸੂਸ ਕਰਨਾ ਸੀ ਉਹ ਕਰ ਹੀ ਨਹੀਂ ਸਕੇ।
ਉਹ ਨਹੀਂ ਕਰ ਪਾਏ।
ਇਹੀ ਕਾਰਨ ਹੈ ਬੜੀ ਬਿਪਤਾ ਦਾ ਸਮਾਂ ਆਇਆ ਬਿਸੰਬਰ ਦਾਸ ਦੇ ਪਰਿਵਾਰ ਦੇ ਉੱਤੇ, ਤੇ ਆਖਰ ਉਹਦਾ ਪਰਿਵਾਰ ਫਿਰ ਗੁਰੂ ਚਰਨਾਂ ਦੇ ਵਿੱਚ ਢਹਿ ਢੇਰੀ ਹੋਇਆ।